ਸਾਰੇ ਵੀਰ ਭਰਾਵਾਂ ਨੂੰ। ਲਓ ਜੀ, ਅੱਜ ਸਾਡੇ ਬਣਨ ਲੱਗੀ ਆ ਜੀ ਕੜੀ, ਤੇ ਕੜੀ ਦੇ ਵਿੱਚ ਪੈਣੇ ਆ ਜੀ ਪਕੌੜੇ। ਤੇ ਪਕੌੜੇ ਕੱਢਣ ਡਈ ਆ ਰਾਜ, ਤੇ ਆਹ ਜੇ ਪਕੌੜੇ, ਤੇ ਨਾਲੇ ਮੈਂ ਕਿਹਾ ਥੋੜ੍ਹੇ ਬਹੁਤੇ ਨਾਲ ਖਾ ਲਾਂਗੇ। ਇੱਧਰ ਕੱਟੇ ਪਏ ਆ ਪਿਆਜ਼, ਇੱਧਰ ਘੁਲਿਆ ਪਿਆ ਵੇਸਣ, ਇੱਧਰ ਕੱਟਿਆ ਪਿਆ ਲਸਣ, ਤੇ ਇੱਧਰ ਪਕੌੜੇ ਕੱਢਣ ਲਈ ਹੋਰ ਸਮਾਨ ਘੋਲਿਆ ਪਿਆ। ਤੇ ਆਹ ਸਾਰਾ ਸਮਾਨ ਪਿਆ ਤੇ ਆਹ ਥੋੜ੍ਹੇ ਜਿਹੇ ਪਕੌੜੇ ਪੈ ਗਏ ਟਰੇ ਦੇ ਵਿੱਚ। ਮੈਂ ਕਿਹਾ ਨਾਲੇ ਥੋੜ੍ਹੇ ਥੋੜ੍ਹੇ ਖਾ ਲੈਨੇ ਆਂ ਤੇ ਨਾਲੇ ਬਣ ਜੂਗਾ ਕੜੀ। ਤੇ ਹੁਣ ਲੱਗੇ ਆ ਪਕੌੜੇ ਖਾਣ, ਤੇ ਕਿੱਦਾਂ ਦੇ ਬਣਦੇ ਆ ਵੇਹਨੇ ਆ ਖਾ ਕੇ, ਟੇਸਟ ਕਿੱਦਾਂ ਦਾ, ਤੁਸੀਂ ਵੀ ਦੱਸਿਓ ਤੇ ਕਮੈਂਟ ਕਰਿਓ ਤੇ ਲਾਈਕ ਕਰਿਓ। ਲਓ ਜੀ, ਇੱਧਰ ਵੇਖੋ, ਪੈਣ ਡੇ ਜੇ ਪਕੌੜੇ। ਲਓ ਜੀ, ਨਿਕਲਣ ਡੇ ਜੇ ਪਕੌੜੇ।
ਪਕੌੜੇ ਵਾਲਿਆਂ ਨੇ ਕਹਿਣਾ ਤੇਲ ਤੇ ਬੜਾ ਥੋੜ੍ਹਾ ਪਾਇਆ ਵਾ।
ਉਹ ਤੇਲ ਫੇਰ ਹੋਣਾ, ਕੱਢੇ ਤੇ ਹੈਗੇ ਆ ਪਕੌੜੇ ਕੜੀ ਵਾਸਤੇ। ਇਹ ਕਿਹੜੇ ਹੈਗੇ ਆ ਅਸੀਂ ਉਦਾਂ ਸਪੈਸ਼ਲ ਪਕੌੜੇ ਡਏ ਬਣਾਉਣ। ਤੇਲ ਓਨਾ ਕੁ ਪਾਉਣਾ ਹੁੰਦਾ। ਵੇਖੋ, ਪੈ ਗਏ ਜੇ ਪਕੌੜੇ, ਨਿਕਲਣ ਡੇ ਜੇ ਪਕੌੜੇ। ਇੱਧਰ ਥੋੜ੍ਹੇ ਜਿਹੇ ਕੱਢ ਲਏ ਆ, ਕਰਦੇ ਆ ਟੇਸਟ, ਨਾਲ ਪੀਨੇ ਆ ਚਾਹ। ਤੇ ਤੁਹਾਨੂੰ ਬਾਕੀ ਕੜੀ ਬਣਾਵਾਂਗੇ ਤੇ ਕੜੀ ਦੇ ਵਿੱਚ ਪਕੌੜੇ ਪਏ ਵੀ ਦਿਖਾਵਾਂਗੇ। ਤੇ ਤੁਸੀਂ ਸਾਡੀ ਵੀਡੀਓ ਨੂੰ ਕਰਿਓ ਲਾਈਕ, ਸ਼ੇਅਰ ਤੇ ਕਮੈਂਟ, ਤੇ ਪੇਜ ਸਾਡਾ ਕਰ ਲਓ ਫੋਲੋ। ਧੰਨਵਾਦ ਜੀ।